High court ਜਾਣਾ ਪਿਆ mla sukhpal singh khaira ਨੂੰ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਨੂੰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਮੇਰੀ ਹਿਫਾਜ਼ਤ ਲਈ ਆਤਮ ਸੁਰੱਖਿਆ ਦੀ ਖਾਤਰ ਜਿਹੜਾ ਮੇਰੇ ਕੋਲ ਲਾਇਸੈਂਸੀ ਹਥਿਆਰ ਹੈ ਉਹ ਤੱਕ ਨਹੀਂ ਹੈ, ਉਹ ਮੈਨੂੰ ਆਗਿਆ ਦਿੱਤੀ ਜਾਵੇ। 14 ਫਰਵਰੀ ਨੂੰ ਹਾਲਾਂਕਿ ਅਗਲੀ ਸੁਣਵਾਈ ਹੈ, ਪਰ ਉਦੋਂ ਦੌਰਾਨ ਪੰਜਾਬ ਸਰਕਾਰ ਨੇ ਵੀ ਆਪਣਾ ਜਵਾਬ ਤਲਬ ਕੀਤਾ।
ਦੇਖੋ, ਸਭ ਤੋਂ ਵੱਡੀ ਗੱਲ ਕਿ ਇਸ ਟਾਈਮ ਜਿਹੜੇ ਪੰਜਾਬ ਦੇ ਹਾਲਾਤ ਨੇ, ਉਹ ਜਿੰਨੇ ਲੋਕਾਂ ਨੂੰ ਐਕਸਟੋਰਸ਼ਨ ਕਾਲਾਂ ਦੇ ਫੋਨ ਆ ਰਹੇ ਜਾਂ ਹਰ ਇੱਕ ਨੂੰ ਆਪਣੀ ਹਿਫਾਜ਼ਤ ਵਾਸਤੇ, ਜਾਨ ਵਾਸਤੇ ਤੇ ਸੇਫ ਤੇ ਚਾਹੀਦੀ ਹੈ, ਸੁਰੱਖਿਆ ਤੇ ਚਾਹੀਦੀ ਹੈਗੀ ਆ। ਹੁਣ ਅਗਰ ਕਿਸੇ ਕੋਲ ਲਾਇਸੈਂਸੀ ਹਥਿਆਰ ਹੈ ਤੇ ਉਹਨੂੰ ਦੇਣਾ ਚਾਹੀਦਾ ਹੈਗਾ। ਅਗਰ ਸੁਖਪਾਲ ਸਿੰਘ ਖਹਿਰਾ ਦਾ ਜਮ੍ਹਾਂ ਹੋ ਗਿਆ ਤਾਂ ਦੇਣਾ ਚਾਹੀਦਾ। ਹੁਣ ਸਰਕਾਰ ਨੇ ਆਪਣੀ ਜਿਹੜੀ ਰਿਪੋਰਟ ਆ, ਸਟੇਟਸ ਕੀ ਫਾਈਲ ਕੀਤੀ ਆ, ਇਹ ਹੁਣ ਅਗਲੀ ਨੈਕਸਟ ਹੀਅਰਿੰਗ ਨੂੰ ਪਤਾ ਲੱਗੂਗਾ। ਲੇਕਿਨ ਸਵਾਲ ਹੈ ਕਿ ਜਦ ਇੰਟੈਲੀਜੈਂਸ, ਪੰਜਾਬ ਇੰਟੈਲੀਜੈਂਸ ਦੇ ਇਨਪੁਟ ਆ ਕਿ ਇਹ ਸੁਖਪਾਲ ਸਿੰਘ ਖਹਿਰਾ ਹੋਣਾਂ ਨੂੰ ਖਤਰਾ ਵਾ, ਹਨਾ, ਉਹ ਹੁਣ ਉਹਦੇ ਚ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਕੋਈ ਸਰਕਾਰ ਕਿਉਂ ਰਿਸਕ ਲਵੇ। ਔਰ ਸਰਕਾਰ ਨੇ ਪਹਿਲਾਂ ਹੀ ਸਿਕਿਉਰਿਟੀ ਵਾਲੀਆਂ ਖਬਰਾਂ ਲੀਕ ਕਰਵਾ ਕੇ ਮਾਪਿਆਂ ਦਾ ਪੁੱਤ ਮਾਰਿਆ ਗਿਆ, ਉਹ ਸਰਕਾਰ ਤੇ ਬਹੁਤ ਵੱਡਾ ਧੱਬਾ ਲੱਗਾ ਗਾ। ਤੇ ਘੱਟੋ ਘੱਟ ਸਿਕਿਉਰਿਟੀ ਵਾਲੇ ਮਸਲੇ ਤੇ ਸਰਕਾਰ ਕਿਉਂ ਹਲਕੇ ਚ ਲੈਂਦੀ ਆ? ਕਿਉਂਕਿ ਤੁਸੀਂ ਪਹਿਲਾਂ aam aadmi party ਵਾਲੇ ਜਦੋਂ ਦੂਜਿਆਂ ਕੋਲ ਸਿਕਿਉਰਿਟੀ ਹੁੰਦੇ, ਤੁਸੀਂ ਟਿੱਚਰਾਂ ਕਰਦੇ ਸੀ। ਅੱਜ ਹਰ ਇੱਕ ਕੋਲ ਸਿਕਿਉਰਿਟੀ ਆ, ਐਮਐਲਏ ਬਣੇ ਨੇ, ਉਹਨਾਂ ਦੇ ਟੱਬਰਾਂ ਕੋਲ ਜ਼ਰੂਰੀ ਹੈਗੀ ਆ। ਆਪਾਂ ਇਸ ਤੇ ਕਿੰਤੂ ਪਰ ਸਿਕਿਉਰਿਟੀ ਦੇ ਨਾਮ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਹੈਗਾ। ਜਿਹਨੂੰ ਸਿਕਿਉਰਿਟੀ ਮਿਲਣੀ ਚਾਹੀਦੀ, ਜਿਹਨੂੰ ਥ੍ਰੈਟ ਹੈ, ਉਹ ਸਾਰੇ ਸਾਡੇ ਸਟੇਟ ਦੇ ਐਸੈਟਸ ਨੇ, ਚਾਹੇ ਕੋਈ ਐਮਐਲਏ, ਕਿਉਂਕਿ ਲੋਕਾਂ ਨੇ ਚੁਣਿਆ, ਸਾਡੇ ਐਸੈਟਸ ਨੇ, ਮਿਨਿਸਟਰ ਨੇ, ਚੀਫ ਮਿਨਿਸਟਰ ਨੇ, ਉਹਨਾਂ ਦੇ ਟੱਬਰ ਵੀ ਆ। ਕਿਉਂਕਿ ਇਹਦਾ ਮਤਲਬ ਵੀ ਕਿ ਮੁੱਖ ਮੰਤਰੀ ਦੇ ਟੱਬਰ ਦਾ ਨੁਕਸਾਨ ਹੁੰਦਾ, it mean state ਦਾ ਨੁਕਸਾਨ ਹੈ। ਜੇ ਕਿਸੇ ਐਮਐਲਏ ਜਾਂ ਮੰਤਰੀ ਦੇ ਕਿਸੇ ਧੀ ਪੁੱਤ ਜਾਂ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ, it mean state ਦਾ ਨੁਕਸਾਨ ਹੈ। ਕਿਸੇ ਆਮ ਬੰਦੇ ਦਾ ਵੀ ਨੁਕਸਾਨ ਹੁੰਦਾ, it ਮੀਨ ਉਹ ਸਟੇਟ ਦਾ ਨੁਕਸਾਨ ਹੈਗਾ। ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਸਟੇਟ ਦਾ ਨੁਕਸਾਨ ਹੈ। ਇਸ ਕਰਕੇ ਸਿਕਿਉਰਿਟੀ ਦੇ ਮਸਲੇ 'ਚ ਸਰਕਾਰ ਨੂੰ ਹਲਕੇਪਨ 'ਚ ਨਹੀਂ ਲੈਣਾ ਚਾਹੀਦਾ। ਨਵਜੋਤ ਸਿੰਘ ਸਿੱਧੂ ਨੂੰ ਵੀ ਥ੍ਰੈਟ ਸੀ, ਉਹਨੂੰ ਜ਼ੈਡ ਸਿਕਿਉਰਿਟੀ ਸੀ, ਭਾਰਤ ਸਰਕਾਰ ਨੇ ਦਿੱਤੀ ਸੀ ਹੁਕਮਾਂ ਦੇ ਤਹਿਤ, ਉਹ ਵੀ ਸਰਕਾਰ ਨੇ ਵਾਪਸ ਲੈ ਲਈ। ਸਰਕਾਰ ਇਹ ਕਹਿ ਰਹੀ ਆ ਕਿ ਉਹ ਕਿਹੜਾ ਐਮਐਲਏ, ਉਹ ਕਿਹੜਾ ਪ੍ਰਧਾਨ। ਨਹੀਂ, ਅਗਰ ਕਿਸੇ ਨੂੰ ਥ੍ਰੈਟ ਹੈ ਤੇ ਤੁਹਾਨੂੰ ਸਿਕਿਉਰਿਟੀ ਦੇਣ 'ਚ ਕੀ ਹਰਜ ਹੈ? ਤੁਸੀਂ ਬਾਕੀਆਂ ਨੂੰ ਵੀ ਬਥੇਰੀ ਦਿੱਤੀ ਹੈ, ਕਈ ਸਿੰਗਰਾਂ ਨੇ ਬਥੇਰੀ ਲੈ ਲਈ ਹੈਗੀ ਆ ਕਿ ਮੈਨੂੰ ਕਾਲਾਂ ਆ ਰਹੀਆਂ ਨੇ, ਕਈ ਹੋਰ ਬਹੁਤ ਲੋਕਾਂ ਨੇ ਲੈ ਲਈ ਹੈਗੀ ਹੈ। ਤੇ ਜਿਹੜਾ ਬੰਦਾ ਜੈਨੂਅਨ ਆ ਉਹਨੂੰ ਦੇਣੀ ਚਾਹੀਦੀ ਹੈ। ਹੁਣ ਸੁਖਪਾਲ ਸਿੰਘ ਖਹਿਰਾ ਕੋਲ ਆਫੀਸ਼ੀਅਲੀ ਵੀ, ਕਿਉਂਕਿ ਇੱਕ ਚੁਣਿਆ ਹੋਇਆ ਐਮਐਲਏ ਔਰ ਇੱਕ ਐਮਐਲਏ ਨੂੰ ਚਾਰ ਬੰਦੇ ਮਿਲਦੇ ਨੇ, ਵਿਰੋਧੀਆਂ ਦੇ ਐਮਐਲਏ ਨੂੰ ਚਾਰ ਗਨਮੈਨ ਆ, ਤੁਹਾਡਿਆਂ ਨੂੰ 10-10, 14-14 ਨੇ। ਇਹ ਕਿੱਥੋਂ ਦਾ ਰਿਵਾਜ ਆ?
ਜਦੋਂ ਦੂਜੀ ਵਾਰੀ ਪਰਚਾ ਸੁਭਾਨਪੁਰ ਹੋਇਆ ਸੀ, ਉਦੋਂ ਤਾਂ ਇਹ ਵੀ ਗੱਲਾਂ ਆਈਆਂ ਸੀ ਕਿ ਸੁਖਪਾਲ ਖਹਿਰਾ ਨੇ ਜਿਹੜੇ ਉਧਰ ਦੇ ਮਦਈ ਨੇ ਕਿਸੇ ਤੋਂ ਧਮਕੀ ਦਵਾਤੀ। ਹਾਲਾਂਕਿ ਉਹ ਗਵਾਹ ਬਾਅਦ ਚ ਬਣੇ ਸੀ, ਸੁਖਪਾਲ ਖਹਿਰਾ ਨੇ ਵੀ ਖੁਲਾਸੇ ਕੀਤੇ ਸੀ।
ਉਹਦੇ ਲੱਗ ਗਿਆ ਸੀ ਪਤਾ ਕਿ ਸਰਕਾਰ ਦੀ ਖਾਰ ਆ, ਉਹ ਖਾਰ ਤੇ ਸਾਬਤ ਹੋ ਚੁੱਕੀ ਹੈ। ਲੇਕਿਨ ਇਹ ਸਵਾਲ ਹੈ ਕਿ ਜਿਹਨੂੰ ਵੀ ਸਿਕਿਉਰਿਟੀ ਚਾਹੀਦੀ, ਜਿਹਨੂੰ ਵੀ ਕਾਲ ਆ, ਔਰ ਤੁਹਾਡੀ ਪੁਲਿਸ ਨੇ ਕਿਹਾ, ਕਿਸੇ ਕਾਂਗਰਸ ਦੀ ਪੁਲਿਸ ਤੇ ਨਹੀਂ ਆ ਇਸ ਟਾਈਮ ਤੇ, ਪੰਜਾਬ ਪੁਲਿਸ ਤੁਹਾਡੀ ਹਾਜ਼ਰੀ ਭਰਦੇ ਨਾ। ਉਹ ਕਹਿੰਦੇ ਨੇ ਜਿਹਦੀ ਖਾਓ ਬਾਜਰੀ ਤੇ ਉਹਦੀ ਕਰੋ ਚਾਕਰੀ, ਉਹ ਹਿਸਾਬ ਆ। ਹੁਣ ਸਵਾਲ ਹੈ ਕਿ ਜਦ ਇਸ ਮਸਲੇ ਦੇ ਵਿੱਚ ਉਹ ਸਾਰਾ ਕੁਝ ਕਲੀਅਰ ਹੋ ਚੁੱਕਾ, ਤੁਹਾਡੀ ਇੰਟੈਲੀਜੈਂਸ ਦੀ ਇਨਪੁਟ ਆ ਕਿ ਉਹਨੂੰ ਉਹ ਡੱਲਾ, ਅਰਸ਼ਦੀਪ ਡੱਲਾ ਹੋਣਾਂ ਨੇ ਥ੍ਰੈਟ ਦਿੱਤੀ ਹੈਗੀ ਆ, ਤੇ ਫਿਰ ਉਹਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈਗੀ ਆ। ਔਰ ਅਗਰ ਉਹਦੇ ਕੋਲ ਆਪਣਾ ਰਿਵਾਲਵਰ ਜਾਂ ਜੋ ਵੀ ਪਿਸਟਲ ਜਮ੍ਹਾਂ ਗਿਆ, ਉਹ ਦੇਣਾ ਚਾਹੀਦਾ ਹੈਗਾ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਦਿਲ ਵੱਡਾ ਰੱਖਣਾ ਚਾਹੀਦਾ, ਜਿਗਰਾ ਵੱਡਾ ਰੱਖਣਾ ਚਾਹੀਦਾ, ਕਿਉਂਕਿ ਜ਼ਿੰਦਗੀ ਬੜੀ ਕੀਮਤੀ ਆ ਤੇ ਜੇ ਕਿਸੇ ਦੀ ਅਣਜਾਈ ਕਿਸੇ ਦਾ ਨੁਕਸਾਨ ਹੋ ਜਾਏ ਜਾਨੀ, ਤੇ ਉਹ ਫਿਰ ਸਰਕਾਰ ਤੇ ਜਿੰਮਾ ਲੱਗੇਗਾ ਕਿ ਸਰਕਾਰ ਰਿਸਪੌਂਸੀਬਲ ਹੈ। ਇਸ ਕਰਕੇ ਸਿਕਿਉਰਿਟੀ, ਜਿਵੇਂ ਤੁਹਾਨੂੰ ਅੱਜ ਆਪਣੀਆਂ ਜ਼ਿੰਦਗੀਆਂ ਪਿਆਰੀਆਂ ਨੇ, ਤੁਹਾਨੂੰ ਆਪਣੇ ਟੱਬਰਾਂ ਦੀਆਂ ਜ਼ਿੰਦਗੀਆਂ ਪਿਆਰੀਆਂ, ਹਰ ਇੱਕ ਦੇ ਨਾਲ ਸਿਕਿਉਰਿਟੀ ਰੱਖੀ ਗਈ ਤੇ ਬਾਕੀਆਂ ਦੀ ਜ਼ਿੰਦਗੀ ਵੀ ਕੀਮਤੀ ਹੈ। ਤੁਹਾਡੀ ਕੀਮਤੀ ਨਹੀਂ ਆ, ਹਰ ਪੰਜਾਬੀ ਦੀ ਜਿਹੜੀ ਜ਼ਿੰਦਗੀ ਉਹ ਕੀਮਤੀ ਆ ਤੇ ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਫਿਰ ਤੁਹਾਡੇ ਤੇ ਜਿਹੜੇ ਧੱਬੇ ਲੱਗੇ ਉਹ ਸਾਰੀ ਉਮਰ ਧੋਤੇ ਨਹੀਂ ਜਾਣੇ।